ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਚੁੰਨੀਆਂ ਦੀ ਸੇਲ। ਗਰਮੀਆਂ ਦਾ ਸੀਜ਼ਨ ਆ ਰਿਹਾ ਜੀ, ਕਾਟਨ ਦੀਆਂ ਚੁੰਨੀਆਂ ਦੀ ਸੇਲ ਹੈ, ਲੀਲਣ ਦੀਆਂ ਚੁੰਨੀਆਂ ਦੀ ਸੇਲ ਹੈ, ਗਰਮੀ ਵਾਲੀਆਂ ਚੁੰਨੀਆਂ, ਆਮ ਕੰਮਕਾਰ ਦੇ ਵਿੱਚ ਲੈਣ ਵਾਲੀਆਂ ਚੁੰਨੀਆਂ ਨੇ ਜੀ। ਦੋ ਮੀਟਰ ਦੀ ਚੁੰਨੀ ਹੈ, ਵੱਡੇ ਪਨੇ ਦੀ ਵਧੀਆ ਚੁੰਨੀ ਹੈ, ਪੱਕੇ ਰੰਗਾਂ ਦੀਆਂ ਚੁੰਨੀਆਂ ਨੇ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਥੋੜੀ ਲੰਬੀ ਹੋਣ ਵਾਲੀ ਆ, ਪਰ ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਵਾਂਗੇ। ਕੱਲਾ ਕੱਲਾ ਪੀਸ ਚੁੰਨੀ ਦਾ ਖੋਲ ਕੇ ਦਿਖਾਵਾਂਗੇ, ਕੱਲਾ ਕੱਲਾ ਡਿਜ਼ਾਈਨ, ਕੱਲਾ ਕੱਲਾ ਕਲਰ। ਡਿਟੇਲ ਨਾਲ ਵੀਡੀਓ ਬਣਾਈ ਹੈ ਸਿਰਫ ਚੁੰਨੀਆਂ ਦੀ। ਰੇਟ ਹੈਗਾ ਡੇਢ ਸੌ ਦੀਆਂ ਦੋ ਚੁੰਨੀਆਂ ਨੇ ਜੀ, ਸਿਰਫ ਡੇਢ ਸੌ ਦੀਆਂ ਦੋ ਚੁੰਨੀਆਂ ਨੇ। ਕੋਈ ਵੀ ਅਗਰ ਤੁਹਾਨੂੰ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ WhatsApp number ਤੇ ਸੈਂਡ ਕਰ ਦਿਓ। ਘਰ ਬੈਠੇ ਵੀ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ, ਘਰ ਬੈਠੇ ਕੈਸ਼ ਔਨ ਡਿਲੀਵਰੀ ਵੀ ਮੰਗਵਾ ਸਕਦੇ ਹੋ, ਆਨਲਾਈਨ ਪੇਮੈਂਟ ਕਰਨੀ, ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਤੇ ਕਿਵੇਂ ਦੀ ਸਾਡੀ ਵੀਡੀਓ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਲਰ ਡਿਜ਼ਾਈਨ ਦਿਖਾਇਆ ਚੁੰਨੀਆਂ ਦੇ ਸਾਰੇ, ਲੀਲਣ ਦੀਆਂ ਚੁੰਨੀਆਂ ਨੇ ਜੀ, ਰਿਓਨ ਦੀਆਂ ਚੁੰਨੀਆਂ ਨੇ, ਪੱਕੇ ਰੰਗਾਂ ਦੀਆਂ ਚੁੰਨੀਆਂ ਨੇ ਗਰਮੀ ਵਾਲੀਆਂ। ਡੇਢ ਸੌ ਦੀਆਂ ਦੋ ਚੁੰਨੀਆਂ ਨੇ, ਸਿਰਫ ਡੇਢ ਸੌ ਦੀਆਂ ਦੋ ਚੁੰਨੀਆਂ। ਹਾਂਜੀ, ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ, ਸਾਰੇ ਕਲਰ ਦਿਖਾਇਆ, ਸਾਰੇ ਡਿਜ਼ਾਈਨ ਦਿਖਾਇਆ। ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਆਮ ਕੰਮਕਾਰ 'ਚ ਲੈਣ ਵਾਲੀ ਚੁੰਨੀ ਆ, ਦੋ ਮੀਟਰ ਦੀ ਵੱਡੇ ਪੰਨੇ ਦੀ ਚੁੰਨੀ ਆ ਵਧੀਆ। ਲੋਕੇਸ਼ਨ ਹੈਗੀ ਹੈ ਜੀ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਸੇਲ ਲੱਗਦੀ ਹੈ ਹਰ ਐਤਵਾਰ ਨੂੰ, ਸਿਰਫ ਐਤਵਾਰ ਨੂੰ ਸੇਲ ਲੱਗਦੀ ਹੈ ਜੀ, ਹਰ ਐਤਵਾਰ ਨੂੰ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਇਹ ਪੱਕੀ ਸੇਲ ਲੱਗਦੀ ਹੈ ਜੀ। ਕਈ ਸਾਲਾਂ ਤੋਂ, ਤਕਰੀਬਨ ਦਸ ਸਾਲਾਂ ਤੋਂ ਪੁਰਾਣੀ ਸੇਲ ਹੈ ਜੀ, ਇਹ ਪੱਕੀ ਸੇਲ ਹੈ, ਹਰ ਐਤਵਾਰ ਨੂੰ ਲੱਗਦੀ ਹੈ ਸਿਰਫ। ਉਰੇ ਉਰੇ ਵੀ ਵਿਜ਼ਿਟ ਕਰਕੇ ਲੈ ਸਕਦੇ ਹੋ ਤੁਸੀਂ, ਸਾਡੀ ਸ਼ੋਪ 'ਤੇ ਆ ਕੇ ਲੈ ਕੇ ਜਾ ਸਕਦੇ ਹੋ। ਸੰਡੇ ਨੂੰ ਸ਼ੋਪ 'ਤੇ ਆਓਗੇ ਤਾਂ ਸੰਡੇ ਨੂੰ ਹੀ ਆਉਣਾ ਪਊਗਾ ਸਿਰਫ, ਸੰਡੇ ਤੋਂ ਇਲਾਵਾ ਕਿਸੇ ਦਿਨ ਨਹੀਂ ਹੁੰਦੀ, ਸਿਰਫ ਸੰਡੇ ਨੂੰ ਆ ਆ ਸਕਦੇ ਹੋ ਤੁਸੀਂ। ਉਸ ਤਰ੍ਹਾਂ ਸਾਡੇ ਕੋਲੋਂ ਔਨਲਾਈਨ ਤੁਸੀਂ ਮੰਗਵਾ ਸਕਦੇ ਹੋ, ਆਫਲਾਈਨ ਉਰੇ ਅਸੀਂ ਲੋਕਲ ਤਾਂ ਡਿਲੀਵਰੀ ਕਰਦੇ ਹੀ ਹਾਂ ਜੀ। ਔਨਲਾਈਨ ਕਿਸੇ ਨੇ ਦੂਰ ਨੇੜੇ ਮੰਗਵਾਉਣੀ ਹੈ ਤਾਂ ਔਨਲਾਈਨ ਵੀ ਮੰਗਵਾ ਸਕਦੇ ਹੋ ਜੀ। ਕਲਰ ਡਿਜ਼ਾਈਨ ਸਾਰੇ ਦਿਖਾਇਆ ਜੀ ਵੀਡੀਓ ਦੇ ਵਿੱਚ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ ਚੁੰਨੀ ਦਾ। ਕਲਰ ਡਿਜ਼ਾਈਨ ਸਾਰੇ ਵਧੀਆ, ਨਵੇਂ ਡਿਜ਼ਾਈਨ ਆਇਆ ਔਰ ਹਰ ਹਫਤੇ ਸਾਡੇ ਕੋਲੇ ਚੇਂਜ ਹੋ ਕੇ ਡਿਜ਼ਾਈਨ ਆਉਂਦੇ ਆ ਜੀ। ਦੁਪੱਟਿਆਂ ਦੇ ਦੁਪੱਟਿਆਂ ਦੇ ਸੂਟਾਂ ਦੇ ਸਭ ਡਿਜ਼ਾਈਨ ਆਪਣੇ ਕੋਲੇ ਚੇਂਜ ਹੋ ਕੇ ਆਉਂਦੇ ਆ ਜੀ, ਹਰ ਸੰਡੇ, ਹਰ ਹਫਤੇ।
ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ। ਹੋਰ ਵੀ ਸੂਟਾਂ ਦੀ ਵੈਰਾਈਟੀ ਆਪਣੇ ਕੋਲੇ, ਚੁੰਨੀਆਂ ਦੀ ਵੈਰਾਈਟੀ, ਕਾਟਨ ਦੇ ਸੂਟ ਗਰਮੀਆਂ ਵਾਲੇ, ਰਿਓਨ ਦੇ ਸੂਟ, ਕਰੇਪ ਦੇ ਸੂਟ, ਆਮ ਪਾਉਣ ਵਾਲੇ ਸੂਟਾਂ ਦੀ ਵੈਰਾਈਟੀ ਹੁੰਦੀ ਹੈ ਸਾਡੇ ਕੋਲ ਹਰ ਤਰ੍ਹਾਂ ਦੀ। ਅਗਲੇ ਸੰਡੇ, ਆਉਂਦੇ ਸੰਡੇ ਨੂੰ ਹੀ ਅਸੀਂ ਵੀਡੀਓ ਲੈ ਕੇ ਆਵਾਂਗੇ ਸਾਰੇ ਡਿਟੇਲ ਨਾਲ ਸੂਟਾਂ ਦੀ, ਦੁਪੱਟਿਆਂ ਦੀ, ਹਰ ਤਰ੍ਹਾਂ ਦੀ ਵੈਰਾਈਟੀ ਜੋ ਵੀ ਸਾਡੇ ਕੋਲ ਆਈ ਹੈ, ਜੋ ਵੀ ਸਟਾਕ ਆਇਆ ਸਾਡੇ ਕੋਲ ਨਵਾਂ, ਚੈਨਲ 'ਤੇ ਵੀਡੀਓ ਲੈ ਕੇ ਆਵਾਂਗੇ ਜੀ। ਗਰਮੀ ਵਾਲੇ ਸੂਟਾਂ ਦੀ, ਗਰਮੀ ਵਾਲੀ ਚੁੰਨੀਆਂ, ਚੁੰਨੀ ਵਾਲੇ ਸੂਟਾਂ ਦੀ ਜੋ ਵੀ ਵੈਰਾਈਟੀ ਆਈ ਹੈ, ਉਹਦੀ ਵੀਡੀਓ ਲੈ ਕੇ ਆਵਾਂਗੇ ਚੈਨਲ 'ਤੇ। ਜੇ ਨਵੇਂ ਆਏ ਹੋ ਸਾਡੇ ਚੈਨਲ 'ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਆਹ ਦੇਖੋ ਜੀ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਡਾਰਕ ਲਾਈਟ ਕਲਰ ਸਾਰੇ ਵਧੀਆ ਕਲਰ ਹੈ। ਸਾਰੇ ਕਲਰ ਦਿਖਾਇਆ ਡਿਟੇਲ ਨਾਲ, ਇਸ ਕਰਕੇ ਵੀਡੀਓ ਬਣਾਈ ਹੈ ਜੀ। ਕੋਈ ਵੀ ਪੀਸ ਚਾਹੀਦਾ, ਕੋਈ ਵੀ ਕਲਰ ਚਾਹੀਦਾ ਤਾਂ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ WhatsApp number ਚੱਲ ਰਿਹਾ, ਡਿਸਕ੍ਰਿਪਸ਼ਨ ਦੇ ਵਿੱਚ ਸਾਡਾ WhatsApp number ਹੈ, ਕੰਟੈਕਟ ਕਰ ਸਕਦੇ ਹੋ ਤੁਸੀਂ। ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ, ਔਨਲਾਈਨ ਵੀ ਭੇਜ ਦਾਂਗੇ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ। ਰੇਟ ਹੈਗਾ ਜੀ ਸਿਰਫ ਡੇਢ ਸੌ ਦੀਆਂ ਦੋ ਚੁੰਨੀਆਂ ਨੇ। ਆਹ ਸਾਰੇ ਚੁੰਨੀਆਂ ਦੇ ਇਸ ਵੀਡੀਓ ਦੇ ਵਿੱਚ ਜਿੰਨੀਆਂ ਵੀ ਚੁੰਨੀਆਂ ਦਿਖਾਈਆਂ ਨੇ, ਸਭ ਡੇਢ ਸੌ ਦੀਆਂ ਦੋ ਨੇ ਜੀ। ਕੋਈ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਸੈਂਡ ਕਰ ਦਿਓ, ਕੋਈ ਵੀ ਇਹਨਾਂ 'ਚ ਪੀਸ ਲੈਣਾ ਲੈ ਸਕਦੇ ਹੋ ਜੀ। ਇਸ ਵੀਡੀਓ ਦੇ ਵਿੱਚ ਜਿੰਨੀਆਂ ਵੀ ਚੁੰਨੀਆਂ ਦਿਖਾਈਆਂ ਨੇ, ਸਭ ਡੇਢ ਸੌ ਦੀਆਂ ਦੋ ਚੁੰਨੀਆਂ ਨੇ ਜੀ, ਜੋੜਾ ਡੇਢ ਸੌ ਰੁਪਏ ਦਾ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਰੇਟ ਦੀ ਪੂਰੇ ਬਾਜ਼ਾਰ ਦੀ ਗਰੰਟੀ ਹੈ ਜੀ, ਟਰਾਈ ਕਰਕੇ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਸਾਡੀ ਸ਼ੋਪ 'ਤੇ ਵਿਜ਼ਿਟ ਕਰਨਾ ਤਾਂ ਸਿਰਫ ਐਤਵਾਰ ਨੂੰ ਆਉਣਾ ਪਊਗਾ ਜੀ। ਉਸ ਤੋਂ ਇਲਾਵਾ ਸਾਡੇ ਕੋਲ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ ਸਾਰੇ। ਆਹ ਵਾਲੇ ਰੰਗ ਨੇ, ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਮਿਲ ਜਾਣਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਸਾਰੇ। ਡਿਟੇਲ ਨਾਲ ਵੀਡੀਓ ਬਣਾਈ ਹੈ ਸਿਰਫ ਚੁੰਨੀਆਂ ਦੀ, ਇਕੱਲਾ ਇਕੱਲਾ ਪੀਸ ਖੋਲ੍ਹ ਕੇ ਦਿਖਾਇਆ ਚੁੰਨੀ ਦਾ, ਜਿਹੜਾ ਵੀ ਡਿਜ਼ਾਈਨ ਹੈ, ਸਾਰੇ ਡਿਜ਼ਾਈਨ ਅਲੱਗ-ਅਲੱਗ ਖੋਲ੍ਹ ਕੇ ਦਿਖਾਇਆ ਜੀ। ਕਲਰ ਡਿਜ਼ਾਈਨ ਸਾਰੇ, ਲਾਈਟ ਡਾਰਕ ਕਲਰ ਸਭ ਦਿਖਾਇਆ। ਕਲਰ ਪੱਕੇ ਨੇ ਜੀ, ਲੀਲਣ ਦੀਆਂ ਚੁੰਨੀਆਂ ਨੇ, ਰੰਗਾਂ ਦੀ ਫੁੱਲ ਗਰੰਟੀ ਹੈ। ਇਹਨਾਂ ਲੀਲਣ ਦੀਆਂ ਚੁੰਨੀਆਂ ਦੇ ਰੰਗ ਨਹੀਂ ਜਾਂਦੇ ਜੀ। ਅਸੀਂ ਰੈਗੂਲਰ ਵੇਚਦੇ ਹਾਂ ਔਰ ਇਹ ਪੱਕਾ ਕੰਮ ਆ ਸਾਡਾ। ਰਿਜ਼ਲਟ ਹੈ ਤਾਂ ਅਸੀਂ ਗਰੰਟੀ ਦਿੰਦੇ ਹਾਂ ਕੁਆਲਿਟੀ ਦੀ। ਜਿਸ ਕੁਆਲਿਟੀ ਦਾ ਸਾਡੇ ਕੋਲ ਰਿਜ਼ਲਟ ਹੁੰਦਾ, ਅਸੀਂ ਉਸ ਦੀ ਤਾਂ ਹੀ ਗਰੰਟੀ ਦਿੰਦੇ ਹਾਂ ਜੀ, ਉਸ ਤੋਂ ਇਲਾਵਾ ਅਸੀਂ ਗਰੰਟੀ ਨਹੀਂ ਦਿੰਦੇ ਹੈਗੇ। ਬਾਕੀ ਤੁਸੀਂ ਸਾਡੇ ਕੋਲ ਅਗਰ ਔਨਲਾਈਨ ਮੰਗਾਓਗੇ ਤਾਂ ਜਿਹੜੀ ਚੀਜ਼ ਵੀਡੀਓ ਦੇ ਵਿੱਚ ਦਿਖਾਵਾਂਗੇ ਅਸੀਂ ਉਹੀ ਭੇਜਾਂਗੇ ਜੀ।
ਇਸ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ ਹੈ ਜੀ, ਦਿਖਾਵਾਂਗੇ ਕੁਛ ਹੋਰ ਤਾਂ ਭੇਜਾਂਗੇ ਕੁਛ ਹੋਰ, ਕਿਉਂਕਿ ਅਸੀਂ ਕੰਮ ਪੱਕਾ ਕਰਨਾ ਜੀ, ਲੰਬਾ ਕੰਮ ਕਰਨਾ ਹੈ, ਆਪਣਾ ਕੰਮ ਵਧਾਉਣਾ ਹੈ, ਕਸਟ ਆਪਣਾ ਗਾਹਕ ਬਣਾਉਣੇ ਆ ਜੀ। ਇਸ ਕਰਕੇ ਜੋ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ ਅਸੀਂ ਉਹੀ ਭੇਜਾਂਗੇ। ਤੁਸੀਂ ਸਾਡੇ 'ਤੇ ਵਿਸ਼ਵਾਸ ਕਰ ਸਕਦੇ ਹੋ। ਇਸ ਤੋਂ ਪਹਿਲਾਂ ਵੀ ਜਿੰਨੇ ਵੀ ਪਾਰਸਲ ਭੇਜੇ ਅਸੀਂ ਜੋ ਵੀਡੀਓ 'ਚ ਦਿਖਾਇਆ ਉਹੀ ਭੇਜਿਆ। ਸਾਰੇ ਜਿਨ੍ਹਾਂ ਨੇ ਵੀ ਮੰਗਾਇਆ ਸਾਰੇ ਗਾਹਕ ਖੁਸ਼ ਹੋਏ ਨੇ, ਉਹਨਾਂ ਨੇ ਇਹੀ ਚੀਜ਼ ਦੱਸੀ ਹੈ ਸਾਨੂੰ, ਇਹੀ ਗੱਲ ਕਹੀ ਹੈ ਕਿ ਜੋ ਤੁਸੀਂ ਦਿਖਾਇਆ ਵੀਡੀਓ 'ਚ ਉਹੀ ਤੁਸੀਂ ਭੇਜਿਆ ਜੀ, ਪਸੰਦ ਆਇਆ। ਜਿਸ ਵੀ ਜਿਹੜੇ ਵੀ ਗਾਹਕ ਨੂੰ ਅਸੀਂ ਇਸ ਤੋਂ ਪਹਿਲਾਂ ਕੋਈ ਵੀ ਵੈਰਾਈਟੀ ਭੇਜੀ ਆ ਤਾਂ ਉਹਨਾਂ ਨੂੰ ਗਾਹਕਾਂ ਨੂੰ ਪਸੰਦ ਆਇਆ ਸਾਡੀ ਵੈਰਾਈਟੀ। ਇਸ ਕਰਕੇ ਸਾਡੇ 'ਤੇ ਵਿਸ਼ਵਾਸ ਕਰ ਸਕਦੇ ਹੋ ਤੁਸੀਂ। ਸੈਂਪਲ ਮੰਗਾ ਕੇ ਸਾਡੇ ਕੋਲੋਂ ਦੇਖ ਸਕਦੇ ਹੋ, ਜੇ ਵਧੀਆ ਲੱਗੇ ਤਾਂ ਅੱਗੇ ਤੋਂ ਵੀ ਮੰਗਵਾ ਸਕਦੇ ਹੋ ਜੀ ਤੁਸੀਂ। ਬਾਕੀ ਹਰ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ ਆਉਂਦੀ ਰਹਿੰਦੀ ਹੈ ਜੀ, ਡਿਜ਼ਾਈਨ ਕਲਰ ਬਦਲ ਕੇ ਆਉਂਦੇ ਰਹਿੰਦੇ ਆ ਜੀ ਸਾਡੇ ਕੋਲੇ। ਇਸ ਕਰਕੇ ਡਿਟੇਲ ਨਾਲ ਚੁੰਨੀਆਂ ਦੀ ਵੀਡੀਓ ਬਣਾਈ ਅੱਜ ਸਿਰਫ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਲੀਲਣ ਦੀਆਂ ਚੁੰਨੀਆਂ, ਪੱਕੇ ਰੰਗਾਂ ਦੀਆਂ ਚੁੰਨੀਆਂ ਨੇ ਜੀ। ਸਿਰਫ ਡੇਢ ਸੌ ਦੀਆਂ ਦੋ ਚੁੰਨੀਆਂ ਨੇ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਜੀ, ਦੋ ਮੀਟਰ ਦੀ ਚੁੰਨੀ ਹੈ, ਵੱਡੇ ਪਨੇ ਦੀ ਚੁੰਨੀ ਹੈ ਜੀ।